ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਜੀ, ਵਧੀਆ ਜੀ।
ਕਿਵੇਂ ਚੱਲ ਰਿਹਾ ਕੰਮ ਜੀ? ਪਹਿਲਾਂ ਤੁਹਾਡਾ ਬਹੁਤ ਸਵਾਗਤ ਤੁਹਾਡਾ। ਚਲੋ ਬਾਈ ਜੀ ਨੇ ਪ- ਬਹੁਤ ਟਾਈਮ ਪਹਿਲਾਂ ਵੀਡੀਓ ਬਣਾਉਂਦੇ ਬਾਈ ਦੀਆਂ, ਤੁਹਾਡੀ ਪਹਿਲੇ ਬਣਾਉਣ ਲੱਗੇ ਕਿ ਨਹੀਂ?
ਹਾਂਜੀ ਹਾਂਜੀ
ਤੁਸੀਂ ਵਿੱਚੋਂ ਬੰਦ ਕਰਦੇ ਜੀ ਫਿਰ?
ਹਾਂਜੀ, ਮੈਂ ਬਾਹਰ ਚਲ ਗਿਆ ਵੀਰ ਜੀ।
ਅੱਛਾ, ਬਾਹਰ ਚਲੇ ਗਏ ਜੀ, ਫਿਰ ਇੱਥੇ ਆ ਗਏ, ਜੀ ਨਹੀਂ ਲੱਗਾ ਬਾਈ ਜੀ?
ਹਾਂਜੀ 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 ਹਾਂਜੀ। ਉੱਥੇ ਜੀ ਨੀ ਲੱਗਾ ਵੀਰੇ,
ਜਿਹਨੇ ਫਿਰ ਤੁਹਾਨੂੰ ਪਤਾ ਮਈਆਂ ਚੱਡੇ ਵੇਖ ਲਓ, ਜੀ ਨਹੀਂ ਲੱਗਦਾ ਕਿ ਨਹੀਂ?
ਉੱਥੇ ਜੀ ਨੀ ਲੱਗਾ। ਉਹ ਮਾਹ ਪੇਪਰ ਲਾਏ ਇਟਲੀ ਦੇ, ਫੇਰ ਆਇਆ।
ਅੱਛਾ, ਇਟਲੀ ਗਏ ਜੀ।
ਹਾਂਜੀ ਹਾਂਜੀ
ਚਲੋ ਇੱਥੋਂ ਵਰਗੀ ਰੀਸ ਨਹੀਂ ਹੈ ਨਾ।
ਹਾਂਜੀ ਹਾਂਜੀ।
ਬਹੁਤ ਵਧੀਆ ਕੰਮ ਆ। ਵਪਾਰ ਕਰਦੇ ਜੀ?
ਹਾਂਜੀ, ਵਪਾਰ ਕਰਦੇ ਜੀ, ਨਾਲ ਡੇਅਰੀ ਦਾ ਵੀ ਕੰਮ ਹੈ ਜੀ।
ਅੱਛਾ, ਡੇਅਰੀ ਨਾਲ ਕੰਮ ਹੈ ਨਾ, ਠੀਕ ਹੈ।
ਹਾਂਜੀ, ਚਾਲੀ ਮਹੀਂ ਆਪਣੇ ਕੋਲ ਦੁੱਧ ਤੇ ਲਾਈਆਂ ਆਪਾਂ, ਸਾਰੀਆਂ ਦੁੱਧ ਤੇ ਲਾਈਆਂ ਜੀ।
ਸਾਰੇ ਦੁੱਧ ਲਾਈ ਹੈ ਜੀ। ਚਲੋ, ਤੇ ਕਿੰਨੀਆਂ ਮਈਆਂ ਸੇਲ ਹੈ ਜੀ?
ਤਿੰਨ ਜੀ।
ਤਿੰਨ ਹੀ ਸੂਈਆਂ ਸਵਾਈਆਂ?
ਹਾਂਜੀ, ਸੂਈਆਂ ਸਵਾਈਆਂ ਜੀ।
ਬੋਲੋ ਫਿਰ ਇਹਦੇ ਬਾਰੇ। ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਅੱਜ ਚਾਰ ਦਿਨ ਹੋ ਗਏ ਜੀ।
ਅੱਛਾ,
ਤੇਰੇ ਕੋਲ ਬੋਲਾ ਹੀ ਗਿਆਰਾਂ ਬਾਰਾਂ ਕਿਲੋ ਜੀ।
ਗਿਆਰਾਂ ਬਾਰਾਂ ਕਿਲੋ ਬੋਲਾ ਹੀ ਹੈ।
ਹਾਂਜੀ ਹਾਂਜੀ। ਉਹ ਉਧਰ ਦੀ ਮੈਂ ਉਧਰੋਂ ਆਈ ਹੈ, ਪਿਛਲੇ ਸੂਏ ਉਧਰੋਂ ਲਿਆਂਦੀ।
ਠੀਕ ਆ। ਅੱਛਾ, ਉਧਰੋਂ ਆਈ ਆ ਤੇ ਬੱਚਾ ਮਗਰ?
ਬੱਚਾ ਮਗਰ ਕੱਟਾ ਜੀ।
ਜਾਓ ਕੱਢੋ ਬਾਹਰ ਫਿਰ।
ਕੱਢ ਬਣਾ।
ਲਓ ਜੀ ਵੇਖੋ। ਤੇ ਬਾਈ ਜੀ ਕਿੰਨਾ ਕਰੂ ਦੁੱਧ ਇਹ?
ਦੁੱਧ ਭਾਈ ਸੋਲਾਂ ਸਤਾਰਾਂ ਕਿਲੋ ਕਰੂਗਾ।
ਸੋਲਾਂ ਸਤਾਰਾਂ ਕਿਲੋ।
ਹਾਂਜੀ ਹਾਂਜੀ।
ਠੀਕ ਆ। ਆ ਵੀਰ ਦਾ ਬਹੁਤ ਲੈ ਕੇ ਅੰਦਰ, ਪਿੱਛੋਂ ਮਈਆਂ ਰਾਸਤਾਂ ਤੋਂ ਲੈ ਕੇ ਅੰਦਰ, ਚੰਗੀ ਚੰਗੀ ਝੋਟੀ ਲੈ ਕੇ ਅੰਦਰ। ਤੋਰੋ ਇੱਧਰ।
ਇਹ ਸਾਰੇ ਉਧਰ ਦੀ ਆ ਵੀ ਉਧਰੋਂ ਆਏ ਹੁੰਦੇ ਮਾਵੇ ਜੀ।
ਅੱਛਾ ਠੀਕ ਹੈ।
ਹਾਂਜੀ,
ਚੁਆਈ ਜੂਆ ਵਧੀਆ?
ਚਵਾਈ ਇੱਕ ਨੰਬਰ ਜੀ।
ਦਵਾਈ ਕੋਈ ਆ ਓਕੇ ਜੀ।
ਬਸ ਠੀਕ ਆ। ਆ ਜਾਓ ਆ ਜਾਓ ਆ ਜਾਓ।
ਲੈ ਲੈ।
ਬਸ ਠੀਕ ਹੈ, ਵੱਡੀ ਝੋਟੀ ਹੈ ਨਾ।
ਹਾਂਜੀ ਹਾਂਜੀ।
ਬੰਦ। ਹਾਂਜੀ,
ਇਹਦੀ ਸਦੀ
ਕਰ ਲਈਏ ਭਾਈ ਇੱਕ ਪੰਜ ਜੀ।
ਜੈ ਜੀ, ਪਹਿਲੀ ਵੀਡੀਓ ਆ।
ਪਹਿਲੀ ਵੀਡੀਓ ਲੱਖ ਦੀ ਦੇ ਦਈਏ।
ਹੋਰ ਜਾਣ ਦੋ।
ਹੋਰ ਜਾਣ ਦਿਓ, ਤੁਸੀਂ ਆਪੇ ਕਰਾਓ।
ਨੱਬੇ ਹਜ਼ਾਰ ਦੀ।
ਬਸ ਛੋਟ ਹੀ ਕਰਨੀ ਹੈ,
ਛੋੜ ਕਿੰਨੀ?
ਹਜ਼ਾਰ ਰੁਪਇਆ ਛੋਟ ਕਰਦੀ ਬਸ, ਇੱਕ ਹਜ਼ਾਰ ਨਹੀਂ ਬਸ।
ਇੱਕ ਹਜ਼ਾਰ ਹੋਰ ਜਾਣ ਦੋ, ਅਠਾਸੀ ਹਜ਼ਾਰ ਰੁਪਇਆ।
ਹਾਂਜੀ ਹਾਂਜੀ।
ਠੀਕ ਆ।
ਇਹਦੀ ਇੱਕ ਗੱਲ ਹੋਰ ਸੰਦੀਪ, ਸੋਲਾਂ ਕਿਲੋ ਦੀ ਮੈਂ ਦੀ ਗਰੰਟੀ ਆ।
ਹਾਂਜੀ, ਸੋਲਾਂ ਕਿਲੋ ਦੇ।
ਜੇ ਸੋਲਾਂ ਕਿਲੋ ਦਾ ਨਾ ਦਵੇ, ਆਉਣ ਜਾਣ ਦਾ ਕਿਰਾਇਆ ਵੀ ਦਵਾਂਗੇ, ਤੇਲ ਖਰਚਾ ਵੀ ਦਵਾਂਗੇ।
ਠੀਕ ਹੈ,
ਤੇਲ ਖਰਚਾ
ਤੇ ਕੋਈ ਸੇਵਾ ਕਰੇ ਯਾਰ, ਕੋਈ ਪੱਠਾ ਜਾ ਕੇ ਬੰਦੇ
ਚਲੋ ਠੀਕ, ਬਿਲ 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 ਬਿਲਕੁਲ
ਬੰਦ।
ਸੇਵਾ ਕਰੇ, ਸੋਲਾਂ ਕਿਲੋ ਦੀ ਗਰੰਟੀ ਆਪਣੀ ਆਉਣ ਦਾ।
ਠੀਕ ਹੈ ਬਾਈ ਜੀ। ਦੁੱਧ ਕਿੰਨਾ ਇਸ ਥੱਲੇ?
ਇਹਦੇ ਦੁੱਧ ਗਿਆਰਾਂ ਕਿਲੋ ਜੀ ਪੱਕਾ, ਭਾਵੇਂ ਕੋਈ ਲੀਟਰ ਮਾਰ ਕੇ ਦੋ ਡੰਗ ਤਿੰਨ ਡੰਗ ਆ ਕੇ ਚੋਵੇ।
ਗਿਆਰਾਂ ਪੱਕਾ। ਇਹ ਵੀ ਖੋਲੋ।
ਹਾਂਜੀ, ਬੱਚਾ ਮਗਰ ਕੱਟਾ ਜੀ।
ਬੱਚਾ ਮਗਰ?
ਇਹਨੂੰ ਅੱਜ ਸੂਈ ਨੂੰ ਦਸ ਦਿਨ ਹੋ ਗਏ ਜੀ।
ਇਹਦੇ ਮਗਰ, ਇਹਦੇ ਮਗਰ ਕੱਟਾ ਹੀ ਆ।
ਇਹਦੇ ਮਗਰ ਵੀ ਕੱਟਾ
ਲਿਆਓ ਜੀ, ਤੋਰੋ। ਚੁਆਈ ਹੁੰਦੀ ਵਧੀਆ ਬਾਈ ਜੀ?
ਭਾਈ ਇੱਕ ਨੰਬਰ ਵੀਰ ਜੀ,
ਚਵਾਈ ਇੱਕ ਨੰਬਰ ਜੀ, ਇੱਕ ਨੰਬਰ ਪੋਲੀ ਰੂਮ ਵਰਗੀ।
ਆ ਜਾਓ।
ਭਾਵੇਂ ਕੋਈ ਤਿੰਨ ਡੰਗ ਸਾਡੇ ਘਰੋਂ ਚੋ ਕੇ ਖੜੇ।
ਅੱਛਾ ਠੀਕ ਆ,
ਭਾਜੀ ਇੱਕ ਗੱਲ ਹੋਰ, ਅਸੀਂ ਮਹੀਂ ਨੂੰ ਬਾਜ਼ਾਰ ਨਹੀਂ ਜੇ ਲਾਇਆ, ਸਾਡਾ ਘਰੇ ਦੁੱਧ ਵਿਕਦਾ ਸੱਤਰ ਰੁਪਏ, ਸਾਨੂੰ ਦੁੱਧ ਦਾ ਲਾਲਚ ਆ
ਠੀਕ ਆ। ਹਾਂ ਹਾਂ, ਨਹੀਂ ਉਹ ਚਲੋ ਉਹ ਠੀਕ ਹੈ, ਪਰ ਪਤਾ ਲੱਗ ਹੀ ਜਾਂਦਾ ਜੀ ਡੇਅਰੀਆਂ ਫਿਰ ਤੁਹਾਨੂੰ ਪਤਾ ਹੀ ਆ ਹਨਾ। ਆ ਜਾਓ ਆ ਜਾਓ ਆ ਜਾਓ।
ਭਾਜੀ। ਠੰਡਾ ਦੁੱਧ ਜੀ ਕੋ ਠੰਡਾ, ਭਾਵੇਂ ਕੋਈ ਤਿੰਨ ਡੰਗ ਮਿਣ ਕੇ ਖੜੇ, ਚਾਰ ਡੰਗ ਮਿਣ ਕੇ ਖੜੇ।
ਠੀਕ ਆ, ਠੀਕ ਬਿਲਕੁਲ
ਇਹਦੀ ਸੰਦੀਪ ਗਰੰਟੀ ਹੋਊਗੀ ਦੁੱਧ ਦੀ।
ਠੀਕ ਆ,
ਦੁੱਧ ਨਾ ਦਵੇ, ਆਉਣ ਜਾਣ ਦਾ ਖਰਚਾ ਕਿਰਾਇਆ ਗੱਡੀ ਦਾ ਆਉਣ ਜਾਣ ਦਾ ਦਵਾਂਗੇ।
ਠੀਕ ਆ।
ਚੋਣ ਇੱਕ ਨੰਬਰ।
ਦੋ ਦੇ ਇੱਕ ਨੰਬਰ ਇਹਦੇ ਮਗਰ ਵੀ ਕੱਟਾ ਹੈ।
ਹਾਂਜੀ,
ਪਝੱਤਰ ਹਜ਼ਾਰ ਕਰਨੀ,
ਮੁੱਲ ਇਹਦਾ ਪਝੱਤਰ ਹਜ਼ਾਰ ਸੰਦੀਪ।
ਇਹ ਵੀ ਸਹੀ ਸੀ ਬਿਲਕੁਲ।
ਸੱਤਰ ਹਜ਼ਾਰ ਦੀ ਦੇ
ਆਪੇ ਹੀ ਛੱਡ ਦੋ ਜਿਹਨੂੰ ਛੱਡਦੇ, ਇੱਕੋ ਹੀ ਗੱਲ
ਭਾਈ ਇੱਕ ਹਜ਼ਾਰ ਛੱਡ
ਇੱਕ ਹਜ਼ਾਰ ਛੱਡਦਾ ਸੰਦੀਪ ਸਾਹਿਬ।
ਬਸ।
ਬਸ,
ਹਾਂ,
ਚਲੋ ਹਜ਼ਾਰ ਹੋਰ ਛੱਡ ਦੋ, ਅਠਾਹਠ ਹਜ਼ਾਰ ਰੁਪਇਆ ਚੱਲਣ
ਅਠਾਹਠ ਹਜ਼ਾਰ।
ਕੋਈ ਨਹੀਂ ਦੇ ਦਾਂਗੇ ਜੀ।
ਦੋ। ਇਹਦਾ ਤਾਜੀ ਸੂਈ ਨਾ ਜੋਣੇ ਦੁੱਧ ਫਿਰ ਧਾਰਾ ਧੁਰੇ ਮਾਰੀਆਂ ਨੇ ਯਾਰ
ਹਾਂਜੀ, ਤਾਜ਼ੀ ਸੂਈ ਜਮੀ ਇਹ ਸਵੇਰੇ ਸੂਈ ਆ। ਮੈਂ ਧਾਰਾਂ ਤੋਂ ਦੋ ਕਿਲੋ ਚੋ ਕੇ ਮੈਂ ਇਹਨੂੰ ਪਿਆ ਜੀ, ਬੱਚਾ ਵੀ ਚੰਗਾ
ਇਹਦੀ ਸੰਦੀਪ ਸਾਹਿਬ ਚੌਦਾਂ ਕਿਲੋ ਦੀ ਗਾਰੰਟੀ ਆ, ਚੌਦਾਂ ਕਿਲੋ ਦੀ।
ਹੈ।
ਦੋ ਸੂਏ ਆਪਾਂ ਚੋਈ ਅੱਗੇ, ਚੌਦਾਂ ਕਿਲੋ ਦੀ ਗਾਰੰਟੀ
ਅੱਛਾ ਠੀਕ ਹੈ, ਜੋ ਆਪਾਂ ਘਰ ਦੀ ਮੈਂ ਆਪਣੀ।
ਘਰ।
ਆ ਘਰ ਦੀ। ਮੈਂ ਦੋ ਸੂਏ ਚੋਏ ਆ, ਚੌਦਾਂ ਕਿਲੋ ਦੁੱਧ, ਕੋਈ ਲੀਟਰ ਮਾਰ ਕੇ ਉੱਥੇ ਲੈ ਜਾ ਭਾਈ।
ਹਾਂਜੀ, ਇਹ ਵੀ ਖੋਲੋ, ਲਿਆਓ ਜੀ। ਲਓ ਜੀ, ਇਹ ਵੀ ਦੇਖੋ, ਚੋਰਾਂ ਵਾਲੀ ਫੁੱਲ ਗਰੰਟੀ ਆ। ਆ ਜਾਓ, ਆ ਜਾਓ।
ਇਹਨੂੰ ਘੰਟਾ ਹੋ ਗਿਆ ਜੀ, ਘੰਟਾ ਹੋ ਗਿਆ ਜੀ ਸੂਈ ਨੂੰ ਭਾਜੀ ਨੂੰ।
ਹਾਂਜੀ, ਬੱਚਾ ਕੱਟੀ ਕੱਟੇ, ਠੀਕ ਹੈ।
ਕੱਟਾ ਜੀ ਇਹਦੇ ਮਗਰ।
ਆ ਜਾਓ।
ਇਹਦੀ ਚੌਦਾਂ ਕਿਲੋ ਦੀ ਗਾਰੰਟੀ, ਦੋ ਸੂਏ ਚੋਏ ਆਪਾਂ।
ਪੱਕੀ, ਠੀਕ ਹੈ।
ਪੱਕੀ
ਕੋਈ ਸੇਵਾ ਕਰੇ ਜਾ ਕੇ, ਇਹਨਾਂ ਕੋਈ ਪੱਠੇ ਬੰਦੇ ਜਾ ਕੇ ਤੇ।
ਹਾਂ ਹਾਂ, ਅੱਛਾ ਬਾਈ, ਕਿੰਨਾ ਸੂਆ ਹੋਊਗੀ?
ਤੀਜੇ ਸੂਏ ਸੂਈ ਆ, ਦੋ ਸੂਏ ਘਰੇ ਚੋਏ ਆਪਾਂ।
ਤੀਜਾ ਸੂਆ ਜੀ
ਤੀਜਾ ਸੂਆ। ਹਾਂਜੀ,
ਭਾਈ, ਪਝੱਤਰ ਹਜ਼ਾਰ ਮੁੱਲ
ਇਹਦਾ ਮਜ਼ਾਕ ਕੀਤਾ ਸੀ,
ਹਾਂਜੀ।
ਇਹਦਾ ਮਜ਼ਾਕ ਹੀ ਕੀਤਾ।
ਸਮਝ ਆ ਗਈ।
ਹੋਰ ਜਾਣ ਦੋ, ਆਪੇ ਹੀ ਦੱਸ ਦਿਓ, ਆਪਾਂ ਨਹੀਂ ਘਟਾਣੇ।
ਦੋ ਹਜ਼ਾਰ ਛੋਟਾ, ਸੱਤਰ ਹਜ਼ਾਰ ਦੀ ਦੇ ਦਾਂਗੇ।
ਨਹੀਂ ਨਹੀਂ,
ਸੱਤਰ ਹਜ਼ਾਰ ਦੀ ਹਾਂ ਨਾ ਇਹ ਸੰਦੀਪ।
ਪੈਂਹਠ ਹਜ਼ਾਰ ਦੀ।
ਹਾਂ, ਨਹੀਂ ਨਹੀਂ
ਹਾਂ, ਨਹੀਂ ਨਹੀਂ,
ਨਹੀਂ ਨਹੀਂ,
ਨਹੀਂ ਤੱਕ
ਜਾਣ ਦੋ, ਜਾਣ ਦੋ,
ਧੱਕਾ ਰੋ,
ਨਹੀਂ ਨਹੀਂ
ਧੱਕਾ ਨਹੀਂਗਾ। ਠੀਕ ਆ, ਪਹਿਲੀ ਵੀਡੀਓ ਆ, ਮੋਜਾਂ ਨੂੰ ਤਾਂ ਗਾਂ ਹੋਰ ਲਿਆਓ ਮਾਲ।
ਧੱਕਾ ਰੋ, ਨਹੀਂ ਧੱਕਾ ਰੋ।
ਓਕੇ, ਠੀਕ ਹੈ ਜੀ, ਠੀਕ ਆ, ਚੱਲਣ ਦੋ।
ਜਾ
ਚਲੋ ਦੇਖੋ ਜੀ, ਤਿੰਨ ਪਸ਼ੂ ਸੇਲ ਆ, ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਨਾ ਬਾਈ ਜੀ, ਆ ਪੂਰੀ ਤਸੱਲੀ ਨਾਲ।
ਹਾਂਜੀ, ਜਲਦੀ ਕਰ।
ਠੀਕ ਆ, ਬੋਲੋ ਫਿਰ ਨੰਬਰ।
ਸੱਤਰ ਇੱਕ ਬਤਾਲੀ ਚੁਤਾਲੀ ਅੱਠ ਬੱਤੀ।
ਆਸੇ ਕਰੋ।
ਹੋਰ
ਚਲ ਕੋਈ ਨਹੀਂ, ਬੁਲਾ ਲੈ ਗਾਂ ਨੂੰ ਕਿ ਨਹੀਂ ਬੁਲਾਉਂਦੇ?
ਹਾਂਜੀ ਹਾਂਜੀ,
ਬੁਲਾਓਗੇ?
ਬੁਲਾਓ ਬੁਲਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।